ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਸ ਨੇ, ਇਹਨਾਂ ਦੇ ਵਲੰਟੀਅਰਸ ਨੇ, ਉੱਥੇ ਪੈਸੇ ਵੰਡ ਰਹੇ ਆ, ਉੱਥੇ ਸੂਟ ਵੰਡ ਰਹੇ ਆ, ਰਾਸ਼ਨ ਵੰਡ ਰਹੇ ਆ, ਆਰਓ ਵੰਡ ਰਹੇ ਆ, ਸਕੂਟੀਆਂ ਵੰਡ ਰਹੇ ਆ, ਕੇਵਲ ਤੇ ਕੇਵਲ ਇੱਕ ਜ਼ਿਮਨੀ ਚੋਣ ਜਿੱਤਣ ਲਈ। ਤੁਸੀਂ ਤਾਂ ਬਦਲਾਅ ਕਰਨ ਆਏ ਸੀ ਤੇ ਤੁਸੀਂ ਤਾਂ ਆਪ ਹੀ ਬਦਲ ਗਏ ਹੋ ਔਰ ਇੰਨਾ ਸੱਤਾ ਦੇ ਲੋਭੀ ਹੋ ਗਏ ਹੋ ਕਿ ਤੁਸੀਂ ਸੱਤਾ ਤਿਆਗਣਾ ਨਹੀਂ ਚਾਹੁੰਦੇ। ਹੁਣ ਤੁਸੀਂ ਦੇਖੋ, ਤੁਹਾਡੇ ਕੋਲ 93 ਐਮਐਲਏ ਹੈ ਪੰਜਾਬ ਦੇ ਵਿੱਚ, ਬੜੀ ਸਥਿਰ ਤੁਹਾਡੀ ਸਰਕਾਰ ਹੈ। ਇਹ ਵੱਖਰੀ ਗੱਲ ਆ ਕਿ ਤੁਸੀਂ ਜਿਸ ਤਰ੍ਹਾਂ ਦੀ ਸਥਿਰਤਾ ਪਾਈ ਆ ਆਪਣੀ ਇਸ ਚੋਣ ਤੋਂ ਬਾਅਦ ਜਾਂ ਸੰਨ 2022 ਤੋਂ ਬਾਅਦ, ਉਸ ਤਰ੍ਹਾਂ ਦਾ ਤੁਸੀਂ ਕੰਮ ਨਹੀਂ ਕੀਤਾ। ਲੋਕਾਂ ਦੇ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ, ਉਹਨਾਂ ਵਾਅਦਿਆਂ ਨੂੰ ਤੁਸੀਂ ਨਿਭਾਇਆ ਨਹੀਂ। ਵੈਸੇ ਤਾਂ ਤੁਹਾਨੂੰ ਚਾਹੀਦਾ ਸੀ ਕਿ ਤੁਹਾਨੂੰ ਵੋਟਾਂ ਮੰਗਣੀਆਂ ਹੀ ਨਾ ਪੈਣ। ਤੁਸੀਂ ਆਪ ਕਹਿੰਦੇ ਸੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਕਹਿੰਦੇ, ਅਸੀਂ ਵੋਟਾਂ ਨਹੀਂ ਮੰਗਣ ਜਾਣਾ ਲੋਕਾਂ ਕੋਲੇ, ਜੇ ਅਸੀਂ ਚੰਗੇ ਕੰਮ ਕੀਤੇ ਹੋਣਗੇ ਤੇ ਲੋਕ ਸਾਨੂੰ ਆਪਣੇ ਆਪ ਵੋਟਾਂ ਪਾਉਣਗੇ। ਤੇ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਸਾਰਾ ਕੁਝ ਕਰ ਰਹੇ ਹੋ। ਆ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਦੇ ਵਿੱਚ ਇੱਕ ਜਵਾਹਰ ਨਗਰ ਕੈਂਪ ਆ, ਉੱਥੋਂ ਦਾ ਹਲਕਾ ਇਸੇ ਲੁਧਿਆਣੇ ਪੱਛਮੀ ਦੇ ਵਿੱਚ, ਉੱਥੇ ਇੱਕ ਰਾਸ਼ਨ ਦਾ ਇਹ ਟਰੱਕ ਫੜ ਲੈਂਦੇ ਆ। ਫਟਾਫਟ ਪੁਲਿਸ ਨੂੰ ਫੋਨ ਕੀਤੇ ਜਾਂਦੇ ਆ, ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾ ਤੇ ਉੱਥੇ ਜਦੋਂ ਆਉਂਦੇ ਨੇ, ਪਹਿਲਾਂ ਤਾਂ 1.5 ਘੰਟਾ, 2 ਘੰਟੇ ਕੋਈ ਆਉਂਦਾ ਹੀ ਨਹੀਂ, ਇਲੈਕਸ਼ਨ ਕਮਿਸ਼ਨ ਦਾ ਕੋਈ ਵੀ ਅਬਜ਼ਰਵਰ ਨਹੀਂ ਆਉਂਦਾ। ਤੇ ਜੇ ਪੁਲਿਸ ਆਉਂਦੀ ਆ, ਉੱਥੋਂ ਦਾ ਕੋਈ 5 ਨੰਬਰ ਡਿਵੀਜ਼ਨ ਦਾ ਕੋਈ ਐਸਐਚਓ ਆ ਬਿਕਰਮਜੀਤ ਸਿੰਘ, ਉਹ ਆਉਂਦਾ ਤੇ ਉਹ ਆ ਕੇ ਕਾਂਗਰਸੀਆਂ ਨੂੰ ਫੜਨ ਲੱਗ ਜਾਂਦਾ, ਉਹਨਾਂ ਨੂੰ ਥਾਣੇ ਲੈ ਕੇ ਜਾਣਾ ਚਾਹੁੰਦਾ। ਆ ਜਿਹੜੀ ਸਕਫਲ ਆ ਜਾਂ ਜਿਹੜੀ ਲੜਾਈ ਹੋ ਰਹੀ ਆ, ਮਾਰ ਕੁਟਾਈ ਹੋ ਰਹੀ ਹੈ ਜਾਂ ਧੱਕਾ ਮੁੱਕੀ ਹੋ ਰਹੀ ਆ, ਉਹਦੇ ਵਿੱਚ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਵੀ ਦੇਖ ਸਕਦੇ ਹੋ। ਤੁਸੀਂ ਯਾਦ ਕਰੋ, ਇਹਨਾਂ ਨੇ ਆਪਣੇ ਇੱਕ ਚਹੇਤੇ ਪੁਲਿਸ ਅਫਸਰ ਨੂੰ ਕਿਵੇਂ ਖਾਸ ਤੌਰ ਤੇ ਲੁਧਿਆਣੇ ਲੈ ਕੇ ਆਂਦਾ, ਕਿੰਨੇ ਵਿਵਾਦਾਂ ਦੇ ਵਿੱਚ ਉਹ ਫਸਿਆ ਹੋਇਆ, ਇਸ ਦੇ ਬਾਵਜੂਦ ਵੀ ਇਹਨੂੰ ਇੱਥੇ ਲਾਇਆ ਗਿਆ। ਇਹ ਸਾਰੇ ਵਿਰੋਧੀ ਧਿਰ ਇਸ ਤੇ ਇਲਜ਼ਾਮ ਲਾ ਰਹੇ ਨੇ ਕਿ ਕਿਸ ਤਰ੍ਹਾਂ ਲੋਕਾਂ ਤੇ ਤਮਾਮ ਤਰ੍ਹਾਂ ਦੇ ਪਰਚੇ ਕੀਤੇ, ਇੰਨੇ ਕੁ ਪਰਚੇ ਉਹਨਾਂ ਤੇ ਕਰਤੇ ਆ ਤਾਂ ਕਿ ਉਹਨਾਂ ਨੂੰ ਡਰਾ ਕੇ ਘਰੇ ਬਿਠਾਇਆ ਜਾ ਸਕੇ। ਇਹ ਹਾਲਾਤ ਬਣ ਗਏ ਨੇ, ਉੱਥੇ ਪੁਲਿਸ ਛਾਉਣੀ ਦੇ ਵਿੱਚ ਸਾਰਾ ਲੁਧਿਆਣਾ ਜਾਂ ਲੁਧਿਆਣਾ ਪੱਛਮੀ ਤਬਦੀਲ ਕਰ ਦਿੱਤਾ ਗਿਆ। ਤੇ ਇਸ ਤਰ੍ਹਾਂ ਤੁਸੀਂ ਚੋਣ ਜਿੱਤੋਗੇ? ਕਿ ਲੋਕਾਂ ਨੂੰ ਨਹੀਂ ਪਤਾ, ਕਿ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਲੋਕ ਇਸ ਵੋਟਾਂ ਤੇ, ਇਸ ਚੋਣ ਤੇ ਨਜ਼ਰ ਰੱਖ ਰਹੇ ਨੇ, ਉਹਨਾਂ ਨੂੰ ਪਤਾ ਨਹੀਂ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਚੋਣ ਜਿੱਤੀ ਹੈ? ਜੇ ਕੱਲ੍ਹ ਨੂੰ ਇਹ ਜਿੱਤ ਜਾਂਦੇ ਨੇ ਤੇ ਜੇ ਹਾਰ ਗਏ ਤੇ ਫਿਰ ਵੀ ਤੁਸੀਂ ਦੇਖੋ ਇਹਨਾਂ ਦਾ ਕੀ ਹਸ਼ਰ ਹੋਊਗਾ। ਦਿੱਲੀ ਤੋਂ ਲੋਕ ਇੱਥੇ ਆ ਗਏ, ਅਰਵਿੰਦ ਕੇਜਰੀਵਾਲ ਇੱਥੇ ਆ ਗਏ, ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਆ, ਉਹ ਇੱਥੇ ਪਹੁੰਚ ਜਾਂਦੇ ਨੇ, ਜਾਂ ਇਹਨਾਂ ਦੇ ਹੋਰ ਅਹੁਦਿਆਂ ਤੇ ਬੰਦੇ ਬੈਠੇ ਨੇ, ਸਾਰੇ ਇੱਥੇ ਲੁਧਿਆਣੇ ਦੇ ਵਿੱਚ ਆ ਗਏ। ਤੇ ਇਹਨਾਂ ਨੇ ਜਾ ਕੇ ਇੱਕ ਫੈਸਲਾ ਕੀਤਾ ਕਿ ਅਸੀਂ ਤਾਂ ਇਹ ਚੋਣ ਜਿੱਤਣੀ ਹੀ ਜਿੱਤਣੀ ਆ, ਕਿਸੇ ਵੀ ਮੁੱਲ ਤੇ ਅਸੀਂ ਜਿੱਤਾਂਗੇ। ਇਸੇ ਕਰਕੇ ਤਾਂ ਇਹਨਾਂ ਨੂੰ ਕਿਹਾ ਜਾਂਦਾ ਕਿ ਇਹ ਫਰਜ਼ੀ ਕ੍ਰਾਂਤੀਕਾਰੀ ਆ। ਕਿਸੇ ਕ੍ਰਾਂਤੀ ਦੀ ਇਹਨਾਂ ਦੇ ਵਿੱਚ ਕੋਈ ਭਾਵਨਾ ਨਹੀਂ ਆ ਕਿ ਅਸੀਂ ਕੋਈ ਕ੍ਰਾਂਤੀ ਲੈ ਕੇ ਆਉਣੀ ਆ, ਅਸੀਂ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਲੈ ਕੇ ਆਉਣਾ।